Shambhu Border ਖੋਲ੍ਹਣ ਲੈ ਕੇ ਜਿੱਥੇ Supreme Court ਦੇ ਵਿੱਚ ਸੁਣਵਾਈ ਹੋਈ ਹੈ ਤੇ ਕੋਰਟ ਵੱਲੋਂ ਫਿਰ ਤੋਂ ਇਸ ਮਾਮਲੇ ਨੂੰ ਲਟਕਾ ਦਿੱਤਾ ਗਿਆ ਹੈ ਜੀ। ਅਗਲੇ ਮਹੀਨੇ ਹੁਣ 2 ਸਤੰਬਰ ਨੂੰ ਕਿਹਾ ਜਾ ਰਿਹਾ ਵੀ ਇਸ ਮਾਮਲੇ ਦੇ ਉੱਤੇ ਸੁਣਵਾਈ ਹੋਵੇਗੀ।
ਸਰਕਾਰਾਂ ਕੇਂਦਰ, ਪੰਜਾਬ ਤੇ ਹਰਿਆਣਾ, ਖਾਸ ਕਰ ਹਰਿਆਣਾ ਇਹਦੇ ਵਿੱਚ ਜ਼ਿਆਦਾ ਜ਼ਿੰਮੇਵਾਰ ਹੈ। ਇਹ ਇੱਕ ਤਰ੍ਹਾਂ ਨਾਲ ਫੇਲ ਹੋਏ ਨੇ। ਪੰਜਾਬ ਤੇ ਹਰਿਆਣਾ ਉੱਚ ਅਦਾਲਤ ਨੇ ਸਪਸ਼ਟ ਕਿਹਾ ਸੀ ਕਿ ਤੁਹਾਡੇ ਤੇ ਕੇਸ ਬਣਾਵਾਂਗੇ ਜੇਕਰ ਤੁਸੀਂ ਇਹ ਨਾ ਖੋਲ੍ਹਿਆ ਤਾਂ। ਇਹ ਉੱਥੇ ਰਾਹੁਲ ਗਾਂਧੀ ਨੂੰ ਪਾਰਲੀਮੈਂਟ 'ਚ ਮਿਲਿਆ ਇਹ ਨੇ ਤੇ ਰੋਕਿਆ ਕੀ ਨੇ ਇਹਨਾਂ ਨੂੰ? ਇਹ ਕਹਿੰਦੇ ਅਸੀਂ ਟਰੈਕਟਰ ਤੋਂ ਬਿਨਾਂ ਜਾਣਾ ਨਹੀਂ ਕਿਉਂਕਿ ਸਾਡਾ ਸਾਜੋ ਸਮਾਨ ਉਹਦੇ ਵਿੱਚ ਹੈ। 31 ਅਗਸਤ ਨੂੰ ਇਹਦਾ 200 ਦਿਨ ਪੂਰਾ ਹੋ ਜਾਏਗਾ। 13 ਫਰਵਰੀ ਨੂੰ ਇਹ ਬੈਠੇ ਸੀ ਤੇ 202ਵੇਂ ਦਿਨ ਜਾ ਕੇ ਅਗਲੀ ਸੁਣਵਾਈ ਹੋਣੀ।
ਜੀ ਅਮਰਿੰਦਰ ਸਿੰਘ ਰਾਜਾ ਵੜਿੰਗ ਵੱਲੋਂ ਚੰਡੀਗੜ੍ਹ ਦੇ ਵਿੱਚ ਕਾਂਗਰਸ ਦੇ ਵਰਕਰਾਂ ਦੇ ਨਾਲ ਪ੍ਰਦਰਸ਼ਨ ਕੀਤਾ ਜਾ ਰਿਹਾ ਤੇ ਉਹਨਾਂ ਵੱਲੋਂ ਈਡੀ ਦੇ ਖਿਲਾਫ ਵੀ ਨਾਅਰੇਬਾਜ਼ੀ ਕੀਤੀ ਜਾ ਰਹੀ ਹੈ ਵੀ ਕਿਉਂ ਨਹੀਂ ਕਾਰਵਾਈ ਕੀਤੀ ਜਾ ਰਹੀ। ਮੋਹਾਲੀ ਦੇ ਪਿੰਡ ਦੇ ਵਿੱਚ ਪ੍ਰਵਾਸੀ ਮਜ਼ਦੂਰਾਂ ਵਾਸਤੇ ਕੁਝ ਕੁ ਢਿੱਲੋਂ ਸਾਹਿਬ ਨਿਯਮ ਬਣਾਏ ਗਏ ਸੀ, ਪਰ ਜਿਹਦੇ ਚੱਲਦੇ ਅੱਜ ਕੋਰਟ ਵੱਲੋਂ ਝਾੜ ਪਾਈ ਗਈ ਹੈ ਤੇ ਉਹਨਾਂ ਨੇ ਕਿਹਾ ਹੈ ਕਿ ਇਸ ਮਾਮਲੇ ਤੇ ਮੁੜ ਸੁਣਵਾਈ ਕੀਤੀ ਜਾਵੇ, ਇੱਦਾਂ ਨਹੀਂ ਕੀਤਾ ਜਾ ਸਕਦਾ ਜੀ।
ਉਹਨਾਂ ਨੇ ਇਹ ਲਾਤਾ ਸੀ ਕਿ ਸਾਡੇ ਇੱਥੇ ਪ੍ਰਵਾਸੀ ਮਜ਼ਦੂਰ ਇੰਨੇ ਵਜੇ ਤੋਂ ਬਾਅਦ ਆ ਨਹੀਂ ਸਕਦਾ, ਛੱਡ ਜਾਵੇ। ਤਾਂ ਮਾਨਯੋਗ ਜੱਜ ਸਾਹਿਬ ਤਾਂ ਹੈਰਾਨ ਹੋ ਗਏ, ਕਹਿੰਦੇ ਇਹ ਕਿਹੜਾ ਤਰੀਕਾ ਆ ਗਿਆ ਕਿ ਭਾਰਤ ਦਾ ਨਾਗਰਿਕ ਜਿਹੜਾ ਵੀ ਹੈ, ਜਿਹੜੇ ਮਰਜ਼ੀ ਸੂਬੇ ਦਾ ਹੈ, ਉਹ ਕਿਤੇ ਜਾ ਕੇ ਰਹਿ ਸਕਦਾ ਹੈ। ਇਹ ਝਾੜ ਝੰਬ ਖਾਸੀ ਕੀਤੀ ਆ ਸਰਕਾਰ ਦੀ। ਕੋਈ ਸਰਕਾਰ ਨਾਂ ਦੀ ਚੀਜ਼ ਹੈ ਇੱਥੇ? ਤੁਸੀਂ ਲੈਣ ਨੂੰ ਫਿਰ ਤੋਂ ਨਿਵੇਸ਼ ਆ ਰਿਹਾ ਇੱਥੇ। ਪਹਿਲਾਂ 2.5 ਸਾਲਾਂ ਦੇ ਵਿੱਚ ਕਿੰਨੇ ਬੰਦ ਕਰਕੇ ਚੱਲ ਗਏ ਉਹ ਦੱਸ ਦਿਓ।
ਤੇ ਜੰਮੂ ਕਸ਼ਮੀਰ ਦੇ ਵਿੱਚ ਵੀ ਵਿਧਾਨ ਸਭਾ ਦੀਆਂ ਚੋਣਾਂ ਹੋਣ ਜਾ ਰਹੀਆਂ। ਢਿੱਲੋਂ ਸਾਹਿਬ, ਤੁਹਾਨੂੰ ਪਤਾ ਹੀ ਹੈ ਕਿ ਕਾਂਗਰਸ ਵੱਲੋਂ ਪਹਿਲਾਂ ਪੰਜਾਬ ਭਾਰਤ ਦੇ ਵਿੱਚ ਵੱਖ-ਵੱਖ ਹੋਰਾਂ ਪਾਰਟੀਆਂ ਨਾਲ ਗੱਠਜੋੜ ਕੀਤਾ ਗਿਆ ਸੀ ਤੇ ਹੁਣ ਜੰਮੂ ਕਸ਼ਮੀਰ ਦੇ ਵਿੱਚ ਫਾਰੂਕ ਅਬਦੁੱਲਾ ਸਾਹਿਬ ਦੀ ਪਾਰਟੀ ਹੈ ਨੈਸ਼ਨਲ ਕਾਨਫਰੰਸ, ਉਹਨਾਂ ਨਾਲ ਹੁਣ ਮਿਲ ਕੇ ਚੋਣਾਂ ਲੜੀ ਜਾਣਗੀਆਂ।
ਪੀਪਲ ਡੈਮੋਕ੍ਰੈਟਿਕ ਪਾਰਟੀ, ਉਹ ਵੀ ਇੰਡੀਆ ਗੱਠਜੋੜ ਦਾ ਹਿੱਸਾ ਨੇ। ਉਹਨਾਂ ਦੇ ਜਿਹੜੇ ਮੁਖੀ ਨੇ ਸਾਬਕਾ ਮੁੱਖ ਮੰਤਰੀ ਬੀਬੀ ਮਹਿਬੂਬਾ ਮੁਫਤੀ ਨੇ। ਨੈਸ਼ਨਲ ਕਾਨਫਰੰਸ ਨਾਲ ਨਿਬੜ ਗਿਆ ਕੰਮ ਇਹਨਾਂ ਦਾ। ਚੰਗਾ ਹੋਵੇ ਕਿ ਜੇ ਪੀਡੀਪੀ ਨਾਲ ਵੀ ਕਰ ਲੈਣ, ਉਹ ਇਹਨਾਂ ਨੂੰ ਪ੍ਰਸਥਿਤੀਆਂ ਦਾ ਪਤਾ ਹੋਊਗਾ।
ਪੰਜਾਬ ਸਰਕਾਰ ਵੱਲੋਂ ਕਿਹਾ ਗਿਆ ਸੀ ਵੀ ਜੇ 18 ਸਾਲ ਤੋਂ ਘੱਟ ਉਮਰ ਦੇ ਜਿਹੜੇ ਜਵਾਕ ਨੇ ਉਹ ਮੋਟਰ ਵਹੀਕਲ ਚਲਾਉਣਗੇ ਤਾਂ ਉਹਨਾਂ ਦੇ ਚਲਾਨ ਕੱਟੇ ਜਾਣਗੇ। ਉਸੇ ਤਰ੍ਹਾਂ ਢਿੱਲੋਂ ਸਾਹਿਬ ਅੰਮ੍ਰਿਤਸਰ ਦੇ ਵਿੱਚ ਚਲਾਨ ਕੱਟੇ ਗਏ ਨੇ ਜੀ।
ਇਹਦੇ ਵਿੱਚ ਇਕੱਲਾ ਇਹ ਨਹੀਂ ਕਿ ਚਲਾਨ ਕੱਟੇ ਜਾਣਗੇ, 25,000 ਦਾ ਜੁਰਮਾਨਾ ਤੇ 3 ਸਾਲ ਦੀ ਕੈਦ ਮਾਂ ਪਿਓ ਨੂੰ ਹੋ ਸਕਦੀ। ਉੱਥੇ ਕਹਿੰਦੇ ਕਿ ਉਹਨਾਂ ਦੇ ADCP ਹੈ ਟ੍ਰੈਫਿਕ ਦੇ ਹਰਪਾਲ ਸਿੰਘ, ਉਹਨਾਂ ਨੇ ਦੱਸਿਆ ਕਿ ਅਸੀਂ ਜਦੋਂ ਬੱਚਿਆਂ ਨੂੰ ਛੁੱਟੀ ਹੁੰਦੀ ਹੈ ਉਦੋਂ ਚੈਕਿੰਗ ਕੀਤੀ।
ਸੰਤ ਸੀਚੇਵਾਲ ਵੱਲੋਂ ਲੁਧਿਆਣੇ ਦੇ ਵਿੱਚ ਡੀਸੀ ਨਾਲ ਮੁਲਾਕਾਤ ਕੀਤੀ ਗਈ। ਢਿੱਲੋਂ ਸਾਹਿਬ, ਬੁੱਢੇ ਨਾਲੇ ਨੂੰ ਲੈ ਕੇ ਮਾਮਲਾ ਕਾਫੀ ਸਮੇਂ ਤੋਂ ਚੱਲਦਾ ਆ ਰਿਹਾ ਹੈ ਤੇ ਉਹਨਾਂ ਵੱਲੋਂ ਕਿਹਾ ਗਿਆ ਕਿ ਜੇਕਰ ਹੁਣ ਕੋਈ ਪ੍ਰਦੂਸ਼ਣ ਫੈਲਾਏਗਾ ਤਾਂ ਉਹਦੇ ਖਿਲਾਫ ਕਾਰਵਾਈ ਵੀ ਕੀਤੀ ਜਾਵੇਗੀ।
ਇਹਨਾਂ ਰਾਜਸੀ ਲੋਕ ਆਉਂਦੇ ਆ, ਜਾਂਦੇ ਆ, ਕਰਦੇ ਆ। ਇਹ ਪ੍ਰਦੂਸ਼ਣ ਸੰਬੰਧੀ ਪ੍ਰਦੂਸ਼ਣ ਰੋਕਥਾਮ ਬੋਰਡ ਬਣਾਇਆ ਗਿਆ ਸੀ ਪ੍ਰਦੂਸ਼ਣ ਨੂੰ ਪੰਜਾਬ ਨੂੰ ਮੁਕਤ ਕਰਨ ਵਾਸਤੇ। ਇਹਨਾਂ ਦੇ ਤਾਂ ਹੋਰ ਹੀ ਚੰਦ ਚੜ੍ਹੀ ਜਾਂਦੇ। ਇਹ ਆਪਣਾ ਕੰਮ ਕਰਦੇ ਨਹੀਂ, ਇਹਨਾਂ ਦੇ ਤਾਂ ਫੈਕਟਰੀਆਂ ਤੇ ਨਿਗਾਹ।
ਸਤਿ ਸ਼੍ਰੀ ਅਕਾਲ, ਮੈਂ ਬਲਵਿੰਦਰ ਸਿੰਘ ਹਾਜ਼ਰ ਹਾਂ ਪ੍ਰੋਗਰਾਮ Ik Meri vi Suno ਲੈ ਕੇ। ਇਸ ਪ੍ਰੋਗਰਾਮ ਦੇ ਵਿੱਚ ਅਸੀਂ ਦਿਨ ਭਰ ਦੀਆਂ ਕੁਝ ਅਹਿਮ ਤੇ ਕੁਝ ਵੱਡੀਆਂ ਖਬਰਾਂ ਦੇ ਉੱਤੇ ਵਿਚਾਰ ਚਰਚਾ ਕਰਦੇ ਤੇ ਵਿਚਾਰ ਚਰਚਾ ਕਰਨ ਲਈ ਮੇਰੇ ਨਾਲ ਮੌਜੂਦ ਨੇ ਸਾਡੇ ਚੈਨਲ ਦੇ ਸੀਨੀਅਰ ਐਡੀਟਰ jaspal dhillon. ਜਾਣ ਦਾ ਪਹਿਲਾਂ ਸਵਾਗਤ ਕਰਦੇ ਹਾਂ। ਢਿੱਲੋਂ ਸਾਹਿਬ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ, ਮਿਹਰਬਾਨੀ, ਸ਼ੁਕਰੀਆ।
ਢਿੱਲੋਂ ਸਾਹਿਬ, Shambhu Border ਖੋਲ੍ਹਣ ਲੈ ਕੇ ਜਿੱਥੇ Supreme Court ਦੇ ਵਿੱਚ ਸੁਣਵਾਈ ਹੋਈ ਹੈ ਤੇ ਕੋਰਟ ਵੱਲੋਂ ਫਿਰ ਤੋਂ ਇਸ ਮਾਮਲੇ ਨੂੰ ਲਟਕਾ ਦਿੱਤਾ ਗਿਆ ਹੈ ਜੀ। ਅਗਲੇ ਮਹੀਨੇ ਹੁਣ 2 ਸਤੰਬਰ ਨੂੰ ਕਿਹਾ ਜਾ ਰਿਹਾ ਵੀ ਇਸ ਮਾਮਲੇ ਦੇ ਉੱਤੇ ਸੁਣਵਾਈ ਹੋਵੇਗੀ ਜੀ।
ਦੇਖੋ, ਜਿਹੜਾ ਅਸਲ ਦੇ ਵਿੱਚ ਤਾਂ ਸਰਕਾਰਾਂ ਕੇਂਦਰ, ਪੰਜਾਬ ਤੇ ਹਰਿਆਣਾ, ਖਾਸ ਕਰ ਹਰਿਆਣਾ ਇਹਦੇ ਵਿੱਚ ਜ਼ਿਆਦਾ ਜ਼ਿੰਮੇਵਾਰ ਹੈ। ਇਹ ਇੱਕ ਤਰ੍ਹਾਂ ਨਾਲ ਫੇਲ ਹੋਏ ਨੇ। ਪੰਜਾਬ ਤੇ ਹਰਿਆਣਾ ਉੱਚ ਅਦਾਲਤ ਨੇ ਸਪਸ਼ਟ ਕਿਹਾ ਸੀ ਕਿ ਤੁਹਾਡੇ ਤੇ ਕੇਸ ਬਣਾਵਾਂਗੇ ਜੇਕਰ ਤੁਸੀਂ ਇਹ ਨਾ ਖੋਲ੍ਹਿਆ ਤਾਂ। ਕੁਝ ਨਹੀਂ ਹੋਇਆ। ਉਹ ਸਰਕਾਰ Supreme Court ਵਿੱਚ ਚਲੀ ਗਈ। Supreme Court ਨੇ ਪਹਿਲਾਂ ਕਿਹਾ ਕਿ ਤੁਸੀਂ ਕੋਈ ਕਮੇਟੀ ਬਣਾਓ, ਕਿਸਾਨਾਂ ਦੀ ਗੱਲ ਵੀ ਸੁਣੋ। ਇਹਨਾਂ ਨੇ ਕਮੇਟੀ ਬਣਾ ਲਈ, ਕਿਸਾਨਾਂ ਦੀ ਗੱਲ ਸੁਣੀ, ਕਹਿੰਦੇ ਤੁਸੀਂ ਟਰੈਕਟਰ ਨਾਲ ਲੈ ਕੇ ਜਾਓ ਤੇ ਵੈਸੇ ਚੱਲ ਜਾਓ ਦਿੱਲੀ ਜੇ ਜਾਣਾ। ਉਦਾਹਰਨਾਂ ਦੇਤੀਆਂ ਕਿ ਇਹ ਉੱਥੇ ਸੈਮੀਨਾਰ ਕਰੇ ਆਏ ਨੇ, ਇਹ ਉੱਥੇ ਰਾਹੁਲ ਗਾਂਧੀ ਨੂੰ ਪਾਰਲੀਮੈਂਟ 'ਚ ਮਿਲੇ ਆਏ ਨੇ, ਤੇ ਰੋਕਿਆ ਕਿਹਨੇ ਇਹਨਾਂ ਨੂੰ? ਇਹ ਕਹਿੰਦੇ ਅਸੀਂ ਟਰੈਕਟਰ ਤੋਂ ਬਿਨਾਂ ਜਾਣਾ ਨਹੀਂ ਕਿਉਂਕਿ ਸਾਡਾ ਸਾਜੋ ਸਮਾਨ ਉਹਦੇ 'ਚ ਹੈ, ਟਰੈਕਟਰਾਂ ਦੇ ਵਿੱਚ ਹੀ ਸਾਡੇ ਘਰ ਬਣੇ ਆ, ਕਿਉਂ ਨਾ ਜਾਈਏ? ਅੱਜ ਫੇਰ Supreme Court ਦੇ ਵਿੱਚ ਸੁਣਵਾਈ ਹੋਈ। Supreme Court ਨੇ ਇਸ ਮਾਮਲੇ ਦੇ ਵਿੱਚ ਕਿਹਾ ਕਿ ਤੁਹਾਨੂੰ ਅਜੇ ਹੋਰ ਸਮਾਂ ਦਿੰਨੇ ਆ, ਤੁਸੀਂ ਹੋਰ ਕਮੇਟੀਆਂ ਦੇ ਮੈਂਬਰ ਵਧਾਓ, ਗੱਲਬਾਤ ਕਰੋ ਤੇ ਅਗਲੀ 2 ਸਤੰਬਰ ਨੂੰ ਆਪਾਂ ਅੱਜ ਤੋਂ ਤਕਰੀਬਨ 10-11 ਦਿਨਾਂ ਬਾਅਦ ਫਿਰ ਗੱਲ ਕਰਾਂਗੇ। ਹੁਣ ਇਹ ਸੁਣਵਾਈ ਮੁਲਤਵੀ ਹੋ ਗਈ ਹੈ ਔਰ ਜਿਹੜੀ ਕੱਲ ਬੇਸਿੱਟਾ ਹੋਈ ਗੱਲ ਪਟਿਆਲੇ ਦੇ ਵਿੱਚ ਪ੍ਰਸ਼ਾਸਨ ਦੇ ਨਾਲ, ਜਿਹੜੇ ਸਰਕਾਰਾਂ ਦੇ ਵਕੀਲ ਨੇ ਹਰਿਆਣਾ ਪੰਜਾਬ ਦੇ, ਉਹਨਾਂ ਨੇ ਉਹ ਪੱਖ ਦੱਸਤਾ ਕਿ ਆਹ ਗੱਲ ਹੋਈ ਹੈ, ਪਰ ਅਜੇ ਗੱਲ ਕਿਸੇ ਸਿਰੇ ਲੱਗੀ ਨਹੀਂ। ਸਮਝ ਤੋਂ ਬਾਹਰ ਦੀ ਗੱਲ ਆ, ਤੁਸੀਂ ਇੱਕ ਪਾਸਾ ਰੋਕਿਆ ਰੋਕੀ ਰੱਖੋ, ਦੂਜਾ ਪਾਸਾ ਖੋਲ੍ਹ ਕੇ ਜਿਹੜਾ Supreme Court ਨੇ ਕਿਹਾ ਸੀ ਕਿ ਤੁਸੀਂ ਅਪਾਹਜ ਲੋਕ, ਬੱਚੇ, ਬਜ਼ੁਰਗ, ਐਮਰਜੈਂਸੀ ਸੇਵਾਵਾਂ, ਇਹਨਾਂ ਸਾਰੀਆਂ ਚੀਜ਼ਾਂ ਨੂੰ ਖੋਲ੍ਹੋ।
ਜੀ
ਲੋਕਾਂ ਦਾ ਬਹੁਤ ਵੱਡਾ 31 ਅਗਸਤ ਨੂੰ ਇਹਦਾ 200 ਦਿਨ ਪੂਰਾ ਹੋ ਜਾਏਗਾ। 13 ਫਰਵਰੀ ਨੂੰ ਇਹ ਬੈਠੇ ਸੀ ਤੇ 202ਵੇਂ ਦਿਨ ਜਾ ਕੇ ਅਗਲੀ ਸੁਣਵਾਈ ਹੋਣੀ ਹੈ।
ਜੀ। ਸੋ ਦੂਜੇ ਪਾਸੇ ਗੱਲ ਕਰਦੇ ਹਾਂ ਕਾਂਗਰਸ ਦੀ। ਕਾਂਗਰਸ ਪ੍ਰਧਾਨ ਨੇ ਪੰਜਾਬ ਦੇ ਜੀ ਅਮਰਿੰਦਰ ਸਿੰਘ ਰਾਜਾ ਵੜਿੰਗ ਵੱਲੋਂ ਚੰਡੀਗੜ੍ਹ ਦੇ ਵਿੱਚ ਕਾਂਗਰਸ ਦੇ ਵਰਕਰਾਂ ਦੇ ਨਾਲ ਪ੍ਰਦਰਸ਼ਨ ਕੀਤਾ ਜਾ ਰਿਹਾ ਤੇ ਉਹਨਾਂ ਵੱਲੋਂ ਈਡੀ ਦੇ ਖਿਲਾਫ ਵੀ ਨਾਅਰੇਬਾਜ਼ੀ ਕੀਤੀ ਜਾ ਰਹੀ ਹੈ ਵੀ ਕਿਉਂ ਨਹੀਂ ਕਾਰਵਾਈ ਕੀਤੀ ਜਾ ਰਹੀ ਜੀ।
ਦੇਖੋ, ਜਿਹੜਾ ਇਹ ਪ੍ਰਦਰਸ਼ਨ ਸੀ, ਇਹ ਇੱਕ ਤਾਂ ਹਿੰਡਨਬਰਗ ਦੀ ਜਿਹੜੀ ਰਿਪੋਰਟ ਆਈ ਹੈ, ਵੱਡੇ ਧਨਾਢਾਂ ਸਾਡੇ ਪ੍ਰਧਾਨ ਮੰਤਰੀ ਸਾਹਿਬ ਦੇ ਜੋਟੀਦਾਰਾਂ ਦੇ ਖਿਲਾਫ, ਦੂਜਾ ਜਿਹੜਾ ਸੇਬੀ ਦਾ ਮੁਖੀ ਹੈ ਉਹਨੂੰ ਹਟਾਉਣ ਦੇ ਮਾਮਲੇ 'ਚ ਵੀ ਅੱਜ ਪੂਰੇ ਭਾਰਤ ਦੇ ਵਿੱਚ ਕਾਂਗਰਸ ਨੇ ਪ੍ਰਦਰਸ਼ਨ ਕੀਤੇ। ਪੰਜਾਬ ਦਾ ਪ੍ਰਦਰਸ਼ਨ ਪੰਜਾਬ ਦੀ ਰਾਜਧਾਨੀ ਚੰਡੀਗੜ੍ਹ ਦੇ ਵਿੱਚ ਸੀ। ਉੱਥੋਂ ਪ੍ਰਧਾਨ ਸਮੇਤ ਅਮਰਿੰਦਰ ਸਿੰਘ ਰਾਜਾ ਵੜਿੰਗ ਤੇ ਹੋਰ ਇਹ ਜਿਹੜੇ ਆ ਉੱਥੇ ਮਾਰਚ ਕਰ ਰਹੇ ਸੀ। ਪੁਲਿਸ ਨੇ ਬੈਰੀਕੇਡਿੰਗ ਲਾਈ ਸੀ, ਇਹਨਾਂ ਨੂੰ ਰੋਕਿਆ, ਇਹ ਅੱਗੇ ਵਧਣ ਦਾ ਯਤਨ ਕਰਦੇ ਰਹੇ। ਉੱਥੇ ਧੱਕਾ ਮੁੱਕੀ ਵੀ ਹੋਈ, ਪ੍ਰਦਰਸ਼ਨ ਵੀ ਹੋਇਆ, ਕਈ ਆਗੂਆਂ ਨੂੰ ਹਿਰਾਸਤ ਵਿੱਚ ਲੈ ਲਿਆ। ਤੇ ਇਸ ਮੌਕੇ ਅਮਰਿੰਦਰ ਸਿੰਘ ਰਾਜਾ ਵੜਿੰਗ ਨੇ ਜਿਹੜੀ ਮੀਡੀਆ ਦੇ ਨਾਲ ਇੰਟਰਵਿਊ ਕੀਤੀ ਆ, ਉਹਦੇ ਵਿੱਚ ਕਿਹਾ ਕਿ ਅਸੀਂ ਨਾ ਤਾਂ ਤੁਹਾਡੀਆਂ ਰੋਕਾਂ ਤੋਂ ਡਰਨ ਵਾਲੇ ਹਾਂ, ਨਾ ਕਿਸੇ ਹੋਰ ਚੀਜ਼ ਤੋਂ, ਤੁਸੀਂ ਕਿਸੇ ਕੀਮਤ ਦੇ ਵਿੱਚ ਇਹ ਚੀਜ਼ ਨਾ ਕਰਿਓ। ਆਮ ਤੌਰ ਤੇ ਅਸੀਂ ਪਹਿਲਾਂ ਵੀ ਦੇਖਿਆ ਕਿ ਰਸਤੇ ਦੇ ਵਿੱਚ ਰੋਕ ਲੈਂਦੇ ਆ, ਜਾਣ ਨਹੀਂ ਦਿੰਦੇ, ਉਹ ਉੱਥੇ ਹੀ ਧੱਕਾ ਮੁੱਕੀ ਜੀ ਕਰਕੇ ਹਿਰਾਸਤ 'ਚ ਲੈ ਕੇ ਸ਼ਾਮ ਨੂੰ ਛੱਡ ਦਿੰਦੇ ਆ ਵੀ ਜਾਓ ਜੀ, ਸਾਡਾ ਕੰਮ ਵੀ ਪੂਰਾ ਹੋ ਗਿਆ, ਤੁਹਾਡਾ ਵੀ ਪੂਰਾ ਹੋ ਗਿਆ। ਐਂ ਜੇ ਲੱਗਦਾ ਕਿ ਇਹ ਤਾਂ ਇੱਕ ਫੀਚਰ ਬਣ ਗਏ, ਉਹ ਬੈਰੀਕੇਡ ਲਾ ਲੈਂਦੇ ਆ, ਉਹ ਰੋਕਦੇ ਨਹੀਂ। ਹੈਰਾਨੀ ਇਸ ਗੱਲ ਦੀ ਹੈ ਕਿ ਜਿਹੜਾ ਪੰਜਾਬ ਦਾ ਦਾਅਵਾ ਕਰਦੇ ਆ ਅਸੀਂ ਬਹੁਤ ਵੱਡਾ ਸੂਬਾ ਬਣਾ ਲਿਆ, ਸੂਬੇ ਦੀ ਥਾਂ ਤੇ ਸੂਬੀ ਬਣਾ ਲਈ, ਉਹ ਸੂਬੀ ਦੇ ਵਿੱਚ ਵੀ ਨਹੀਂ ਇਹਨਾਂ ਨੂੰ ਜਾਣ ਦਿੱਤਾ ਜਾਂਦਾ। ਸੋ ਜ਼ਿੰਮੇਵਾਰ ਸਾਰੇ ਸਿਆਸੀ ਇਹਦੇ ਲਈ ਬਿਲਕੁਲ ਨਾਲ ਨਾਲ ਨੇ ਕਿ ਇਹਨਾਂ ਦੀ ਰਾਜਧਾਨੀ ਵਿੱਚ ਵੀ ਇਹਨਾਂ ਨੂੰ ਪੈਰ ਰੱਖਣ ਦੀ ਇਜਾਜ਼ਤ ਨਹੀਂ ਹੈ।
ਜੀ। ਸੋ ਦੂਜੇ ਪਾਸੇ ਗੱਲ ਕਰਦੇ ਹਾਂ, ਮੋਹਾਲੀ ਦੇ ਪਿੰਡ ਦੇ ਵਿੱਚ ਪ੍ਰਵਾਸੀ ਮਜ਼ਦੂਰਾਂ ਵਾਸਤੇ ਕੁਝ ਕੁ ਢਿੱਲੋਂ ਸਾਹਿਬ ਨਿਯਮ ਬਣਾਏ ਗਏ ਸੀ, ਪਰ ਜਿਹਦੇ ਚੱਲਦੇ ਅੱਜ ਕੋਰਟ ਵੱਲੋਂ ਝਾੜ ਪਾਈ ਗਈ ਹੈ ਤੇ ਉਹਨਾਂ ਨੇ ਕਿਹਾ ਹੈ ਕਿ ਇਸ ਮਾਮਲੇ ਤੇ ਮੁੜ ਸੁਣਵਾਈ ਕੀਤੀ ਜਾਵੇ, ਇੱਦਾਂ ਨਹੀਂ ਕੀਤਾ ਜਾ ਸਕਦਾ ਜੀ।
ਦੇਖੋ, ਇੱਕ ਪਿੰਡ ਹੈ ਜਿਹਦਾ ਨਾਂ ਹੈਗਾ ਮਧੂ ਸੰਗਤੀਆ। ਇਹਦੇ ਵਿੱਚ ਨੌਜਵਾਨ ਸਭਾ ਉੱਥੋਂ ਦੀ ਕੁਝ ਹੋਰ ਉਹਨਾਂ ਨੇ ਇਹ ਲਾਤਾ ਸੀ ਕਿ ਸਾਡੇ ਇੱਥੇ ਪ੍ਰਵਾਸੀ ਮਜ਼ਦੂਰ ਇੰਨੇ ਵਜੇ ਤੋਂ ਬਾਅਦ ਆ ਨਹੀਂ ਸਕਦਾ, ਛੱਡ ਜਾਵੇ। ਤਾਂ ਇੱਕ ਵਕੀਲ ਸਾਹਿਬ ਨੇ, ਉਹਨਾਂ ਦਾ ਨਾਂ ਹੈ ਵੈਭਵ ਬਤਸ, ਉਹਨਾਂ ਨੇ ਪੰਜਾਬ ਤੇ ਹਰਿਆਣਾ ਉੱਚ ਅਦਾਲਤ 'ਚ ਇੱਕ ਪਟੀਸ਼ਨ ਦਾਇਰ ਕਰਤੀ। ਜਦੋਂ ਅੱਜ ਇਹਦੇ ਤੇ ਸੁਣਵਾਈ ਹੋਈ ਤਾਂ ਮਾਨਯੋਗ ਜੱਜ ਸਾਹਿਬ ਤਾਂ ਹੈਰਾਨ ਹੋ ਗਏ। ਕਹਿੰਦੇ ਇਹ ਕਿਹੜਾ ਤਰੀਕਾ ਆ ਗਿਆ ਕਿ ਭਾਰਤ ਦਾ ਨਾਗਰਿਕ ਜਿਹੜਾ ਵੀ ਹੈ, ਜਿਹੜੇ ਮਰਜ਼ੀ ਸੂਬੇ ਦਾ ਹੈ, ਉਹ ਕਿਤੇ ਜਾ ਕੇ ਰਹਿ ਸਕਦਾ ਹੈ। ਉੱਥੇ ਕਿੰਨੀ ਜਗ੍ਹਾ ਲੈਣੀ ਹੈ, ਨਹੀਂ ਲੈਣੀ, ਇਹਦਾ ਆਪੋ ਆਪਣਾ ਉਸ ਰਾਜ ਦਾ ਵਿਸ਼ਾ ਹੈ, ਪਰ ਕਿਸੇ ਨੂੰ ਰਹਿਣ ਤੋਂ ਰੋਕਿਆ ਨਹੀਂ ਜਾ ਸਕਦਾ। ਇੱਥੇ ਜ਼ਮੀਨਾਂ ਦੇ ਸੰਬੰਧ ਵਿੱਚ ਵੀ ਉਹਨਾਂ ਸਰਕਾਰਾਂ ਨੇ ਆਪੋ ਆਪਣੇ ਨੇ, ਹਿਮਾਚਲ ਦੇ ਹੋਰ ਨਿਯਮ ਨੇ ਕਿ ਤੁਸੀਂ ਇਦੂੰ ਵੱਧ ਨਹੀਂ ਲੈ ਸਕਦੇ, ਰਿਹਾਇਸ਼ ਜੋਗਾ ਪਲਾਟ ਲੈ ਸਕਦੇ ਹੋ। ਰਾਜਸਥਾਨ ਦੇ ਹੋਰ ਨੇ, ਵੱਖ-ਵੱਖ ਰਾਜਾਂ ਦੇ ਆਪੋ ਆਪਣੇ ਵਿਸ਼ੇ ਨੇ। ਉਹ ਕਹਿੰਦੇ ਕਿ ਉਹਨਾਂ ਨੇ ਇੱਕ ਸੰਬੰਧਿਤ ਡੀਐਸਪੀ, ਇੱਕ ਤਹਿਸੀਲਦਾਰ ਤੇ ਕੁਝ ਪਤਵੰਤੇ ਸੱਜਣ ਦੀ ਕਮੇਟੀ ਬਣਾਈ ਹੈ। ਇਹ ਗੱਲ ਸਰਕਾਰ ਨੇ ਦੱਸੀ ਆ ਹਾਈ ਕੋਰਟ ਨੂੰ, ਔਰ ਇਹਦੇ ਵਿੱਚ ਕੁਝ ਹੋਰ ਪਤਵੰਤੇ ਸੱਜਣ ਵੀ ਅਸੀਂ ਪਾ ਦਿਆਂਗੇ, ਪਿੰਡ ਨਾਲ ਵੀ ਸੰਬੰਧਿਤ ਪਾ ਦਿਆਂਗੇ। ਇਹ ਝਾੜ ਝੰਬ ਖਾਸੀ ਕੀਤੀ ਆ ਸਰਕਾਰ ਦੀ। ਕੋਈ ਸਰਕਾਰ ਨਾਂ ਦੀ ਚੀਜ਼ ਹੈ ਇੱਥੇ? ਤੁਸੀਂ ਲੈਣ ਨੂੰ ਫਿਰਦੇ ਹੋ, ਨਿਵੇਸ਼ ਆ ਰਿਹਾ ਇੱਥੇ। ਪਹਿਲਾਂ 2.5 ਸਾਲਾਂ ਦੇ ਵਿੱਚ ਕਿੰਨੇ ਬੰਦ ਕਰਕੇ ਚੱਲ ਗਏ, ਉਹ ਦੱਸ ਦਿਓ। ਸਥਾਨਕ ਜਿਹੜਾ ਸਨਅਤਕਾਰ ਨੇ ਸਰਕਾਰ ਤੋਂ ਪਹਿਲਾਂ ਤੇ ਸਰਕਾਰ ਦੇ ਨਾਲ ਕਿੰਨੀਆਂ ਮੀਟਿੰਗਾਂ ਕਰ ਲਈਆਂ ਜੀ, ਉਹਦਾ ਕੋਈ ਨਤੀਜਾ ਨਿਕਲਿਆ? ਯੂਪੀ ਦੇ ਵਿੱਚ ਜਾ ਜਾ ਕੇ ਤਾਂ ਤੁਹਾਡੇ ਲੁਧਿਆਣੇ ਦੇ ਸਨਅਤਕਾਰ ਉਹਨਾਂ ਨਾਲ ਸਮਝੌਤੇ ਕਰ ਰਹੇ ਨੇ, ਉਹਨਾਂ ਨੂੰ ਰੋਕਣ ਦਾ ਕੋਈ ਯਤਨ ਕੀਤਾ? ਇਹ ਚੰਗੀ ਫਟਕਾਰ ਪੰਜਾਬ ਦੇ ਸਰਕਾਰ ਦੇ ਵਕੀਲ ਨੂੰ ਲਾਈ ਹੈ ਅਦਾਲਤ ਨੇ। ਉਹ ਕਹਿੰਦੇ ਤੁਹਾਡਾ ਇੱਕ ਦੂਜੇ ਬਿਨਾਂ ਸਰਦਾ ਹੈ? ਤੁਹਾਡਾ ਝੋਨਾ ਕਿੰਨੇ ਪਰਸੈਂਟ ਲੋਕ ਪ੍ਰਵਾਸੀ ਮਜ਼ਦੂਰ ਲਾਉਣ ਆਉਂਦੇ ਨੇ?
ਤੁਹਾਡਾ ਉਹਨਾਂ ਨੇ ਕਿਹਾ ਕਿ ਜਿਹੜੀ ਇਹ ਦਾਇਰ ਕੀਤੀ, ਕਹਿੰਦੇ ਨਾਗਰਿਕ ਨੂੰ ਕਿਤੇ ਵੀ ਰਹਿਣ ਦਾ ਅਧਿਕਾਰ ਦਿੰਦਾ ਹੈ ਤੇ ਕਿਸੇ ਨੂੰ ਬਾਹਰ ਕੱਢ ਕੇ ਉਹਦੀ ਨਾਗਰਿਕਤਾ ਦੇ ਸਵਾਲ ਤੇ ਘਾਣ ਨਹੀਂ ਕੀਤਾ ਜਾ ਸਕਦਾ। ਹੁਣ ਦੇਖੋ, ਇਹਦੀ ਸੁਣਵਾਈ ਵੀ ਅੱਗੇ ਪੈ ਗਈ ਹੈ। ਅਸਲ ਦੇ ਵਿੱਚ ਇਹ ਚੀਜ਼ਾਂ ਉਦੋਂ ਜਾ ਕੇ ਪੈ ਗਈਆਂ, ਇੱਕ ਸਮਾਂ ਹੁੰਦਾ ਸੀ ਪਿੰਡਾਂ ਦੇ ਵਿੱਚ ਪੰਚਾਇਤਾਂ, ਖਾਸ ਕਰ ਸਰਪੰਚ, ਉਹੇ ਜਿਹੇ ਬੰਦੇ ਨੂੰ ਚੁਣਿਆ ਜਾਂਦਾ ਸੀ ਜਿਹੜਾ ਪਿੰਡ 'ਚੋਂ ਧੜੱਲੇਦਾਰ ਹੋਵੇ, ਉਹਦੇ ਕੋਲੇ ਚਾਰ ਪੈਸੇ ਵੀ ਹੋਣ, ਵੇਲੇ ਕੁਵੇਲੇ ਉਹ ਖਰਚ ਵੀ ਸਕੇ, ਪੰਚਾਇਤੀ ਫੰਡਾਂ ਵੱਲ ਨਾ ਦੇਖੀ ਜਾਵੇ। ਉਹੇ ਜਿਹੇ ਲੋਕਾਂ ਨੂੰ ਪੰਚਾਇਤ ਮੈਂਬਰ ਚੁਣਿਆ ਜਾਂਦਾ ਸੀ। ਤੇ ਬਹੁਤ ਸਾਰੇ ਪਿੰਡ ਇੱਥੇ ਇਹੋ ਜਿਹੇ ਵੀ ਹੈ ਜਿਹੜੇ ਕਿਸੇ ਕਿਸਮ ਦੀ ਕੋਈ ਗੱਲ ਥਾਣੇ ਜਾਣ ਹੀ ਨਹੀਂ ਸੀ ਦਿੰਦੇ, ਪਿੰਡ 'ਚ ਨਿਬੇੜ ਦਿੰਦੇ ਸੀ। 2002 ਤੋਂ ਬਾਅਦ ਇਹ ਵਿਗਾੜ ਸ਼ੁਰੂ ਹੋਇਆ ਤੇ ਵੱਧਦਾ ਗਿਆ। ਪਹਿਲਾਂ ਬਹੁਤ ਸਾਰੇ ਸ਼ਹਿਰਾਂ 'ਚ, ਪਿੰਡਾਂ 'ਚ ਜੇ ਸਰਕਾਰ ਅਕਾਲੀ ਦਲ ਦੀ ਹੈ ਤਾਂ ਸਰਪੰਚ ਕਾਂਗਰਸੀ ਵੀ ਚੁਣੇ ਜਾਂਦੇ ਸੀ। ਪਰ ਜਦੋਂ ਤੋਂ ਇਹਨੂੰ ਕੈਪਚਰ ਕਰਨਾ ਸ਼ੁਰੂ ਕਰ ਦਿੱਤਾ, ਇਹਨਾਂ ਨੂੰ ਲੁੱਟਣਾ ਸ਼ੁਰੂ ਕਰ ਦਿੱਤਾ ਰਾਜਨੀਤਿਕ ਤੌਰ ਤੇ, ਤੇ ਹੁਣ ਲੋਕਾਂ ਦਾ ਭਰੋਸਾ ਘਟ ਗਿਆ ਲੋਕਤੰਤਰ ਦੇ ਵਿੱਚੋਂ। ਇਹ ਬਹੁਤ ਵੱਡਾ ਖਤਰਨਾਕ ਮਾਮਲਾ ਹੈ। ਤੇ ਜੇ ਪੰਚਾਇਤਾਂ ਪੰਚਾਇਤਾਂ ਵਾਂਗ ਹੋਣ, ਯੋਗ ਬੰਦੇ ਜਿਹੜੇ ਪਿੰਡ ਲਈ ਕੋਈ ਦੋ ਪੈਸੇ ਪੱਲਿਓਂ ਵੀ ਖਰਚਣ ਜੋਗੇ ਹੋਣ ਤੇ ਧੜੱਲੇਦਾਰ ਹੋਣ, ਗੱਲ ਕਹਿਣ 'ਚ ਝਿਜਕ ਨਾ, ਆਜ਼ਾਦ, ਸਹੀ ਨੂੰ ਸਹੀ ਗਲਤ ਨੂੰ ਗਲਤ ਕਹਿਣ ਦੀ ਜੁਰਤ ਰੱਖਦੇ ਹੋਣ, ਉਹੋ ਜਿਹੇ ਬੰਦਿਆਂ ਦੀ ਜ਼ਰੂਰਤ ਹੈ, ਉਹੋ ਜਿਹੇ ਬੰਦਿਆਂ ਦੀ ਜ਼ਰੂਰਤ ਹੈ। ਸੋ ਆਹ ਹੁਣ ਪੰਚਾਇਤੀ ਚੋਣਾਂ ਆ ਰਹੀਆਂ ਨੇ। 2002 ਤੋਂ ਬਾਅਦ ਸਰਕਾਰਾਂ ਦਾ ਇਹ ਜ਼ੋਰ ਲੱਗ ਗਿਆ ਵੀ ਜਿਹਦੀ ਸਰਕਾਰ ਉਹਦਾ, ਜਾਂ ਫਿਰ ਮੋਦੀ ਸਾਹਿਬ ਵਾਲਾ ਕੰਮ ਕਰ ਦਿਓ, ਇੱਕ ਦੇਸ਼ ਇੱਕ ਚੋਣ, ਜਾਂ ਵਿਧਾਨ ਸਭਾ ਪੰਚਾਇਤਾਂ ਸਾਰੀਆਂ ਚੋਣਾਂ ਇੱਕੋ ਵੇਲੇ ਕਰ ਦਿਓ, ਘੱਟੋ ਘੱਟ ਉਹ ਲੋਕ ਅੱਗੇ ਆਉਣ ਜਿਹੜੇ ਲੋਕ ਸੇਵਾ ਕਰਨੀ ਚਾਹੁੰਦੇ ਆ। ਅੱਜ ਕੱਲ੍ਹ ਆਮ ਤੌਰ ਤੇ ਚੰਗੇ ਲੋਕ ਇਹਦੇ ਤੋਂ ਟਾਲਾ ਹੀ ਵੱਟਦੇ ਆ ਵੀ ਆਪਾਂ ਲੈਣਾ ਕੀ ਹੈ। ਜੀ
ਜੀ। ਸੋ ਦੂਜੇ ਪਾਸੇ ਜੰਮੂ ਕਸ਼ਮੀਰ ਦੇ ਵਿੱਚ ਵੀ ਵਿਧਾਨ ਸਭਾ ਦੀਆਂ ਚੋਣਾਂ ਹੋਣ ਜਾ ਰਹੀਆਂ। ਢਿੱਲੋਂ ਸਾਹਿਬ, ਤੁਹਾਨੂੰ ਪਤਾ ਹੀ ਹੈ ਕਿ ਕਾਂਗਰਸ ਵੱਲੋਂ ਪਹਿਲਾਂ ਪੰਜਾਬ ਭਾਰਤ ਦੇ ਵਿੱਚ ਵੱਖ-ਵੱਖ ਹੋਰਾਂ ਪਾਰਟੀਆਂ ਨਾਲ ਗੱਠਜੋੜ ਕੀਤਾ ਗਿਆ ਸੀ ਤੇ ਹੁਣ ਜੰਮੂ ਕਸ਼ਮੀਰ ਦੇ ਵਿੱਚ ਫਾਰੂਕ ਅਬਦੁੱਲਾ ਸਾਹਿਬ ਦੀ ਪਾਰਟੀ ਹੈ ਨੈਸ਼ਨਲ ਕਾਨਫਰੰਸ, ਉਹਨਾਂ ਨਾਲ ਹੁਣ ਮਿਲ ਕੇ ਚੋਣਾਂ ਲੜੀ ਜਾਣਗੀਆਂ ਜੀ।
ਦੇਖੋ, ਉੱਥੇ ਤੀਜੇ ਰਹਿ ਗਏ ਨੇ ਬੀਬੀ PDP, people democratic party, ਉਹ ਵੀ ਇੰਡੀਆ ਗੱਠਜੋੜ ਦਾ ਹਿੱਸਾ ਨੇ। ਉਹਨਾਂ ਦੇ ਜਿਹੜੇ ਮੁਖੀ ਨੇ ਸਾਬਕਾ ਮੁੱਖ ਮੰਤਰੀ ਬੀਬੀ ਮਹਿਬੂਬਾ ਮੁਫਤੀ ਨੇ।
ਨੈਸ਼ਨਲ ਕਾਨਫਰੰਸ ਨਾਲ ਨਿਬੜ ਗਿਆ ਕੰਮ ਇਹਨਾਂ ਦਾ। ਚੰਗਾ ਹੋਵੇ ਕਿ ਜੇ ਪੀਡੀਪੀ ਨਾਲ ਵੀ ਕਰ ਲੈਣ, ਉਹ ਇਹਨਾਂ ਨੂੰ ਪ੍ਰਸਥਿਤੀਆਂ ਦਾ ਪਤਾ ਹੋਊਗਾ। ਇੱਕ ਵਾਰ ਪੀਡੀਪੀ ਨੇ ਭਾਰਤੀ ਜਨਤਾ ਪਾਰਟੀ ਨਾਲ ਵੀ ਰਲ ਕੇ ਸਰਕਾਰ ਬਣਾਈ ਸੀ, ਪਰ ਉਹ ਬਹੁਤਾ ਚਿਰ ਚੱਲ ਨਾ ਸਕੀ। ਉੱਥੇ ਇਹ ਗਏ, ਕਾਂਗਰਸ ਵਰਕਰਾਂ ਨੂੰ ਮਿਲੇ, ਉਹਨਾਂ ਨੂੰ ਮਾਨ ਤਾਨ ਦਿੱਤਾ। ਉਹ ਕਹਿੰਦੇ ਵੀ ਜਿਹੜਾ ਵੀ ਸਮਝੌਤਾ ਹੋਊਗਾ, ਰਾਹੁਲ ਗਾਂਧੀ ਸਾਹਿਬ, ਮੱਲਿਕਾਰਜੁਨ ਖੜਗੇ, ਅਸੀਂ ਕਿਸੇ ਵੀ ਕੀਮਤ ਦੇ ਉੱਤੇ ਵਰਕਰਾਂ ਦੀ ਰਾਏ ਤੋਂ ਬਿਨਾਂ ਨਹੀਂ ਕਰਾਂਗੇ, ਵਰਕਰਾਂ ਦੀ ਰਾਏ ਲਵਾਂਗੇ। ਨੈਸ਼ਨਲ ਕਾਨਫਰੰਸ ਨਾਲ ਕੰਮ ਨਿਬੜ ਗਿਆ ਇਹਨਾਂ ਦਾ। ਉਹ ਕਹਿੰਦੇ ਸੀਟਾਂ ਦਾ ਲੈਣ ਦੇਣ ਬਾਅਦ ਚ ਕਰ ਲਾਂਗੇ। ਰਾਹੁਲ ਗਾਂਧੀ ਨੇ ਕਿਹਾ ਕਿ ਮੁਹੱਬਤ ਨਫ਼ਰਤ ਦੇ ਬਾਜ਼ਾਰ ਵਿੱਚ, ਅਸੀਂ ਨਫ਼ਰਤ ਦੇ ਬਾਜ਼ਾਰ ਵਿੱਚ ਮੁਹੱਬਤ ਦੀ ਦੁਕਾਨ ਖੋਲ੍ਹਦੇ ਫਿਰਦੇ ਹਾਂ ਤੇ ਉਹੀ ਇੱਥੇ ਕਰਾਂਗੇ। ਕਾਂਗਰਸ ਦਾ ਵਰਕਰ ਬੱਬਰ ਸ਼ੇਰ ਹੈ। ਤੁਸੀਂ ਜਦੋਂ ਸਾਨੂੰ ਬੁਲਾਉਂਗੇ, ਕਹਿੰਦੇ ਮੈਂ ਖੁਦ, ਖੜਗੇ ਸਾਹਿਬ, ਵੇਣੂਗੋਪਾਲ ਜਾਂ ਕੋਈ ਵੀ ਹੋਰ ਸੀਨੀਅਰ ਨੁਮਾਇੰਦਾ ਕਾਂਗਰਸ ਪਾਰਟੀ ਦਾ ਤੁਰੰਤ ਤੁਹਾਡੇ ਕੋਲੇ ਹਾਜ਼ਰ ਹੋਵੇਗਾ। ਆਪਾਂ ਪਤਾ ਸਾਨੂੰ ਤੁਸੀਂ ਬਹੁਤ ਔਖੇ ਹੋ ਇੱਥੇ। ਸੋ ਚੋਣਾਂ ਉੱਥੇ ਹੋ ਰਹੀਆਂ ਨੇ। ਪਹਿਲੇ ਪੜਾਅ ਦੀ ਚੋਣ ਜਿਹੜੀ ਹੋਣੀ ਆ ਉਹ 25 18 ਨੂੰ ਹੋ ਰਹੀ ਹੈ ਸਤੰਬਰ ਨੂੰ, ਦੂਜੀ 25 ਸਤੰਬਰ ਹੈ, ਤੀਜੀ 1 ਅਕਤੂਬਰ ਹੈ। ਤੇ ਨਤੀਜਾ ਫਿਰ ਸਾਰੀਆਂ ਦਾ ਇਕੱਠਾ, ਹਰਿਆਣੇ ਵਾਲੀ ਵੀ 1 ਅਕਤੂਬਰ ਹੈ, ਇਕੱਠਾ ਆਵੇਗਾ। ਅੱਜ ਇਹ ਕੁਝ ਗੱਲਾਂ ਇਹਨਾਂ ਨੇ ਰਾਹੁਲ ਗਾਂਧੀ ਸਾਹਿਬ ਨੇ ਵਰਕਰਾਂ ਦੀ ਮੀਟਿੰਗ ਦੇ ਵਿੱਚ ਕਹੀ ਹੈ। 2 ਦਿਨਾਂ ਦਾ ਉਹਨਾਂ ਦਾ ਦੌਰਾ ਸੀ। ਪਤਾ ਨਹੀਂ ਮੈਨੂੰ ਇਹਦੇ ਵਿੱਚ ਜਿਹੜੇ ਬੀਬੀ ਮਹਿਬੂਬਾ ਮੁਫਤੀ ਹੈ ਉਹਨਾਂ ਦੇ ਨਾਲ ਕੋਈ ਸਮਝੌਤਾ ਹੋਵੇਗਾ ਨਹੀਂ ਹੋਵੇਗਾ। ਜੇ ਨਾ ਕੀਤਾ, ਉਹਨਾਂ ਕੋਲੇ ਭਾਰਤੀ ਜਨਤਾ ਪਾਰਟੀ ਪਹਿਲਾਂ ਕਹਿ ਚੁੱਕੀ ਹੈ ਕਿ ਅਸੀਂ ਕਿਸੇ ਪਾਰਟੀ ਨੂੰ ਨਾਲ ਲੈ ਕੇ ਨਹੀਂ ਚੱਲਣਾ। ਏਕੇ ਵਿੱਚ ਬਰਕਤ ਹੈ, ਜੇ ਇਕੱਠੇ ਹੋ ਕੇ ਲੜਨਗੇ ਕੋਈ ਨਾ ਕੋਈ ਨਤੀਜਾ ਕੱਢਣਗੇ।
ਜੀ। ਸੋ ਦੂਜੇ ਪਾਸੇ ਜਥੇਦਾਰ ਟੌਹੜਾ ਦੇ ਜਨਮ ਦਿਨ ਦੇ ਉੱਤੇ ਢਿੱਲੋਂ ਸਾਹਿਬ ਇਕੱਠ ਨੂੰ ਲੈ ਕੇ ਜਿਹੜਾ ਸ਼੍ਰੋਮਣੀ ਅਕਾਲੀ ਦਲ ਸੁਧਾਰ ਲਹਿਰ ਉਹਦੇ ਵੱਲੋਂ ਮੀਟਿੰਗ ਕੀਤੀ ਗਈ ਹੈ ਜੀ।
ਦੇਖੋ, ਜਥੇਦਾਰ ਗੁਰਚਰਨ ਸਿੰਘ ਟੌਹੜਾ ਸਾਹਿਬ ਦਾ ਜਿਹੜਾ 100ਵਾਂ ਜਨਮ ਦਿਨ ਹੈ ਉਹ 24 ਸਤੰਬਰ ਨੂੰ ਹੈ, 24 ਸਤੰਬਰ 24 ਤੇ 24 ਚ 1924 ਦੇ ਵਿੱਚ ਉਹਨਾਂ ਦਾ ਜਨਮ ਹੋਇਆ ਸੀ। ਇਸ ਸੰਬੰਧ ਦੇ ਵਿੱਚ ਇਹਨਾਂ ਲੌਂਗੋਵਾਲ ਚੰਗੀ ਵੱਡੀ ਰੈਲੀ ਕਰ ਲਈ ਤੇ ਹੁਣ ਫਿਰ ਜਥੇਦਾਰ ਗੁਰਚਰਨ ਸਿੰਘ ਟੌਹੜਾ ਸਾਹਿਬ ਦਾ ਪਿੰਡ ਟੌਹੜੇ ਵਿਖੇ ਇੱਕ 100ਵੇਂ ਜਨਮ ਦਿਨ ਤੇ ਸਮਾਗਮ ਕਰਨਾ ਚਾਹੁੰਦੇ ਆ। ਇਸ ਸੰਬੰਧ ਦੇ ਵਿੱਚ ਮੀਟਿੰਗ ਹੋਈ ਹੈ। ਉਸ ਮੀਟਿੰਗ ਦੇ ਵਿੱਚ ਪ੍ਰੋਫੈਸਰ ਪ੍ਰੇਮ ਸਿੰਘ ਚੰਦੂ ਮਾਜਰਾ, ਇਹਨਾਂ ਦੇ ਜਿਹੜੇ ਉਹ ਕਮੇਟੀ ਦੇ ਮੁਖੀ ਨੇ ਸ਼੍ਰੀ ਗੁਰਪ੍ਰਤਾਪ ਸਿੰਘ ਵਡਾਲਾ ਸਾਹਿਬ, ਸੁਰਜੀਤ ਸਿੰਘ ਰਖੜਾ, ਪਰਮਿੰਦਰ ਸਿੰਘ ਢੀਂਡਸਾ, ਭਾਈ ਮਨਜੀਤ ਸਿੰਘ, ਹਰਿੰਦਰਪਾਲ ਸਿੰਘ ਚੰਦੂ ਮਾਜਰਾ, ਜਦਰ ਕਰਨੈਲ ਸਿੰਘ ਪੰਜੋਲੀ, ਇਸੇ ਤਰ੍ਹਾਂ ਹਰੀ ਸਿੰਘ ਜਿਹੜੀ ਪ੍ਰੀਤ ਕੰਬਾਈਨ ਵਾਲੇ ਤੇ ਕਈ ਹੋਰ ਆਗੂ ਸ਼ਾਮਲ ਸਨ। ਇਸੇ ਤਰ੍ਹਾਂ ਉਸ ਪਿੰਡ ਦੇ ਸੀਨੀਅਰ ਆਗੂ ਸਤਵਿੰਦਰ ਸਿੰਘ ਟੌਹੜਾ, ਹੋਰ ਵੀ ਆਗੂ ਸਨ। ਇਹਦੇ ਵਿੱਚ ਰੂਪਰੇਖਾ ਤਿਆਰ ਕੀਤੀ ਗਈ ਹੈ, ਸੱਦੇ ਪੱਤਰ ਲਾਉਣੇ ਨੇ ਕਿ ਇਹਦੇ ਉੱਤੇ ਇਕੱਠ ਹੋ ਸਕੇ। ਸੋ ਇਹ ਮੀਟਿੰਗ ਕਾਫੀ ਅਹਿਮ ਮੰਨੀ ਜਾ ਰਹੀ ਹੈ। ਜਿਵੇਂ ਤਿਆਰੀਆਂ ਹੁਣੇ ਤੋਂ ਕੀਤੀਆਂ ਜਾ ਰਹੀਆਂ ਨੇ, ਉਹਨਾਂ ਦਾ ਦਾਅਵਾ ਹੈ ਕਿ ਵੱਡੀ ਗਿਣਤੀ ਵਿੱਚ ਅਕਾਲੀ ਵਰਕਰ ਇਸ ਟੌਹੜਾ ਸਾਹਿਬ ਦੇ 100ਵੇਂ ਜਨਮ ਦਿਨ ਸਮਾਗਮ ਵਿੱਚ ਸ਼ਮੂਲੀਅਤ ਕਰਨਗੇ।
ਜੀ। ਸੋ ਦੂਜੇ ਪਾਸੇ ਪੰਜਾਬ ਸਰਕਾਰ ਵੱਲੋਂ ਕਿਹਾ ਗਿਆ ਸੀ ਵੀ ਜੇ 18 ਸਾਲ ਤੋਂ ਘੱਟ ਉਮਰ ਦੇ ਜਿਹੜੇ ਜਵਾਕ ਨੇ ਉਹ ਮੋਟਰ ਵਹੀਕਲ ਚਲਾਉਣਗੇ ਤਾਂ ਉਹਨਾਂ ਦੇ ਚਲਾਨ ਕੱਟੇ ਜਾਣਗੇ। ਉਸੇ ਤਰ੍ਹਾਂ ਢਿੱਲੋਂ ਸਾਹਿਬ ਅੰਮ੍ਰਿਤਸਰ ਦੇ ਵਿੱਚ ਚਲਾਨ ਕੱਟੇ ਗਏ ਨੇ ਜੀ।
ਦੇਖੋ, ਇਹਦੇ ਵਿੱਚ ਕੱਲ੍ਹ ਤੋਂ ਇਹ ਸ਼ੁਰੂ ਕੀਤਾ ਸੀ। ਇਹਦੇ ਵਿੱਚ ਇਕੱਲਾ ਇਹ ਨਹੀਂ ਕਿ ਚਲਾਨ ਕੱਟੇ ਜਾਣਗੇ, 25,000 ਦਾ ਜੁਰਮਾਨਾ ਤੇ 3 ਸਾਲ ਦੀ ਕੈਦ ਮਾਂ ਪਿਓ ਨੂੰ ਹੋ ਸਕਦੀ ਹੈ। ਹਾਲੇ ਉਹ ਇਹ ਕਹਿ ਰਹੇ ਨੇ ਕਿ ਅਸੀਂ ਇਸ ਸੰਬੰਧ ਦੇ ਵਿੱਚ ਜਾਗਰੂਕ ਲਹਿਰ ਚਲਾ ਰਹੇ ਹਾਂ, ਸ਼ਾਇਦ ਉਹ 15-20 ਦਿਨ ਜੇ ਹੋਰ ਚਲਾਉਣ, ਪਰ ਚਲਾਨ ਸ਼ੁਰੂ ਹੋ ਗਏ ਨੇ। ਪਤਾ ਲੱਗਿਆ 18 ਸਾਲ ਤੋਂ ਜਿਹਦੀ ਘੱਟ ਹੈ ਉਹ 100 ਸੀਸੀ ਜਾਂ ਇਸ ਤੋਂ ਵੱਧ ਸਮਰੱਥਾ ਵਾਲਾ ਵਾਹਨ ਨਹੀਂ ਚਲਾ ਸਕਣਗੇ। ਉੱਥੇ ਕਹਿੰਦੇ ਕਿ ਉਹਨਾਂ ਦੇ ADCP ਹੈ ਟ੍ਰੈਫਿਕ ਦੇ ਹਰਪਾਲ ਸਿੰਘ, ਉਹਨਾਂ ਨੇ ਦੱਸਿਆ ਕਿ ਅਸੀਂ ਜਦੋਂ ਬੱਚਿਆਂ ਨੂੰ ਛੁੱਟੀ ਹੁੰਦੀ ਹੈ ਉਦੋਂ ਚੈਕਿੰਗ ਕੀਤੀ, ਉਹ ਮੋਟਰਸਾਈਕਲ ਤੇ ਐਕਟਿਵਾ ਨਾ ਚਲਾਉਣ, ਐਦੂੰ ਛੋਟਾ ਕਿਹੜਾ ਵਾਹਨ ਹੈ, ਉਹ ਦੱਸ ਸਕਦੇ ਕਿ ਆਹ ਵਾਹਨ ਤੁਸੀਂ ਚਲਾ ਸਕਦੇ ਹੋ। ਕਈ 4-4 5-5 ਵੀ ਬੈਠੇ ਸੀ। 5 ਵਿਦਿਆਰਥੀਆਂ ਦੇ ਜਿਹੜੇ ਐਕਟਿਵਾ ਨੇ ਉਹ ਜ਼ਬਤ ਕਰ ਲਏ। ਉਹ ਕਹਿੰਦੇ ਸਕੂਲਾਂ ਵਿੱਚ ਸੈਮੀਨਾਰ ਲਾ ਕੇ ਵੀ ਸਮਝਾਇਆ ਜਾ ਰਿਹਾ ਦੁਪਹੀਆ ਵਾਹਨ ਚਲਾਉਣ ਸਮੇਂ 50 ਸੀਸੀ ਵਾਲਾ ਜਿਹੜਾ ਵਾਹਨ ਹੈ ਬਿਨਾਂ ਗੇਅਰਾਂ ਤੋਂ ਐਕਟਿਵਾ ਹੀ ਚਲਾਉਣ, ਜੇ ਨਾ ਸਮਝੇ ਤਾਂ ਮਾਤਾ ਪਿਤਾ ਤੇ ਵੀ ਕਾਰਵਾਈ ਕੀਤੀ ਜਾਵੇਗੀ। ਭਾਵ ਮਾਪਿਆਂ ਨੂੰ ਆਪਣੇ ਸਕੂਲ ਦੇ ਬੱਚਿਆਂ ਨੂੰ ਛੋਟੇ ਵਾਹਨ ਚਲਾਉਣ ਦੀ ਆਗਿਆ, ਇਸ ਤੋਂ ਇਲਾਵਾ ਨਹੀਂ। ਤੇ ਹੁਣ ਇਹ ਜਦੋਂ ਪਾਣੀ ਸਿਰ ਤੋਂ ਲੰਘ ਗਿਆ ਸੀ, ਉਸ ਵੇਲੇ ਪ੍ਰਸ਼ਾਸਨ ਜਾਗਿਆ, ਇੱਕ ਨਿਯਮ ਬਣਿਆ, ਪੰਜਾਬ ਸਰਕਾਰ ਨੇ ਨਿਯਮ ਬਣਾ ਦਿੱਤਾ ਹੈ। ਮੇਰਾ ਖਿਆਲ ਇਹਦੀ ਸਾਰਿਆਂ ਨੂੰ ਕਦਰ ਕਰਨੀ ਚਾਹੀਦੀ ਹੈ। ਮਤਲਬ ਸਾਡੇ ਸਿਰਾਂ ਦੇ ਰਾਖੇ ਹੁਣ ਪੁਲਿਸ ਵਾਲੇ ਹੋ ਗਏ। ਇੱਥੇ ਕਦੇ ਔਰਤਾਂ ਬਾਰੇ ਵੀ ਜਦੋਂ ਹੈਲਮਟ ਦੀ ਗੱਲ ਆਈ, ਇਹ ਤਾਂ ਸਿੱਖ ਬੀਬੀ ਹੈ ਜੀ, ਉਦੋਂ ਦਿਖਾਇਆ ਗਿਆ ਨਾਂ ਦੇ ਪਿੱਛੇ ਕੌਰ ਲੱਗਿਆ, ਸਿਰ ਤੇ ਵਾਲ ਨਹੀਂ। ਤਾਂ ਕੀ ਇਹ ਚੀਜ਼ਾਂ ਨੂੰ ਲੈ ਕੇ ਸਿੱਖ ਬੀਬੀ ਦੀ ਪਰਿਭਾਸ਼ਾ ਕੀ ਹੈ? ਉਹ ਜਿਹੜੇ ਸਿਰ ਤੇ ਬੀਬੀਆਂ ਗੋਲ ਦਸਤਾਰ ਸਜਾਉਂਦੀਆਂ ਨੇ, ਇਸੇ ਕਰਕੇ ਸਾਨੂੰ ਛੋਟ ਆ ਨਾ ਦਸਤਾਰ ਵਾਲਿਆਂ ਨੂੰ, ਉਹ ਹੈਲਮਟ ਨਹੀਂ ਪਾ ਸਕਦੇ। ਸੋ ਇਹਦੇ ਵਿੱਚ ਸਾਰੀਆਂ ਧਿਰਾਂ ਨੂੰ ਮੈਂ ਸਮਝਦਾ ਕਿ ਐਕਸੀਡੈਂਟਾਂ ਵਿੱਚ ਜਿਹੜੀ ਮੌਤ ਹੈ ਉਹ ਕਤਲ ਤੋਂ ਵੀ ਜ਼ਿਆਦਾ ਹੈ। ਸਾਰਿਆਂ ਨੂੰ ਸਹਿਯੋਗ ਦੇਣਾ ਚਾਹੀਦਾ ਹੈ। ਆਪੋ ਆਪਣੇ ਬੱਚਿਆਂ ਨੂੰ ਇੱਥੇ ਸਭ ਤੋਂ ਲੈ ਕੇ ਸ਼ਾਮ ਤੱਕ ਧੂੰ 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 ਕਰਦੇ ਸਾਰਾ ਦਿਨ ਸਲੈਂਸਰ ਦੇ ਵਿੱਚੋਂ ਬੰਸਰੀਆਂ ਕੱਢੀਆਂ ਨੇ, ਇੰਨਾ ਪ੍ਰਦੂਸ਼ਣ ਛੱਡਦੇ ਐ ਤੁਸੀਂ ਗੱਲ ਨਹੀਂ ਕਰ ਸਕਦੇ। ਜੇ ਕੋਈ 30-40 ਕਿਲੋਮੀਟਰ ਚਲਾ ਰਿਹਾ ਹੈ, ਪਤਾ ਨਹੀਂ ਉਹ ਕਿਹੜੇ ਤਰੀਕੇ ਨਾਲ ਉਹਨੂੰ ਚਲਾ ਰਿਹਾ। ਸੋ ਸੋਧ ਹੋਈ ਹੈ, ਸਰਕਾਰ ਨੇ ਇਹ ਕੰਮ ਸ਼ੁਰੂ ਕੀਤਾ। ਬਜਾਏ ਸਰਕਾਰ ਦੇ ਗਲ ਪੈਣ ਦੇ ਆਪਦੇ ਬੱਚਿਆਂ ਨੂੰ ਸਮਝਾਓ, ਜ਼ਿੰਦਗੀ ਬਹੁਤ ਕੀਮਤੀ ਹੈ। ਅੱਜ ਕੱਲ੍ਹ ਇੱਕ ਇੱਕ ਬੱਚਾ ਹੈ, ਦੂਜਾ ਨਹੀਂ। ਪਹਿਲਾਂ ਤਾਂ ਕਹਿੰਦੇ ਸੀ ਮਾਸੀ ਨੂੰ ਤਰਸਣਗੇ, ਮੈਂ ਕਹਿੰਦਾ ਔਲਾਦ ਨੂੰ ਤਰਸਣਗੇ, ਜੇ ਇੱਕ ਹੈ ਉਹਦਾ ਕੁਝ ਹਾਦਸੇ 'ਚ ਹੋ ਗਿਆ।
ਜੀ। ਸੋ ਦੂਜੇ ਪਾਸੇ ਸੰਤ ਸੀਚੇਵਾਲ ਵੱਲੋਂ ਲੁਧਿਆਣੇ ਦੇ ਵਿੱਚ ਡੀਸੀ ਨਾਲ ਮੁਲਾਕਾਤ ਕੀਤੀ ਗਈ। ਢਿੱਲੋਂ ਸਾਹਿਬ, ਬੁੱਢੇ ਨਾਲੇ ਨੂੰ ਲੈ ਕੇ ਮਾਮਲਾ ਕਾਫੀ ਸਮੇਂ ਤੋਂ ਚੱਲਦਾ ਆ ਰਿਹਾ ਹੈ ਤੇ ਉਹਨਾਂ ਵੱਲੋਂ ਕਿਹਾ ਗਿਆ ਕਿ ਜੇਕਰ ਹੁਣ ਕੋਈ ਪ੍ਰਦੂਸ਼ਣ ਫੈਲਾਏਗਾ ਤਾਂ ਉਹਦੇ ਖਿਲਾਫ ਕਾਰਵਾਈ ਵੀ ਕੀਤੀ ਜਾਵੇਗੀ ਜੀ।
ਦੇਖੋ, ਬਹੁਤ ਸ਼ਰਮਸਾਰ ਵਾਲਾ ਮਾਮਲਾ ਹੈਗਾ। ਇਹਨਾਂ ਰਾਜਸੀ ਲੋਕ ਆਉਂਦੇ ਆ, ਜਾਂਦੇ ਆ, ਕਰਦੇ ਆ। ਇਹ ਪ੍ਰਦੂਸ਼ਣ ਸੰਬੰਧੀ ਪ੍ਰਦੂਸ਼ਣ ਰੋਕਥਾਮ ਬੋਰਡ ਬਣਾਇਆ ਗਿਆ ਸੀ ਪ੍ਰਦੂਸ਼ਣ ਨੂੰ ਪੰਜਾਬ ਨੂੰ ਮੁਕਤ ਕਰਨ ਵਾਸਤੇ। ਇਹਨਾਂ ਦੇ ਤਾਂ ਹੋਰ ਹੀ ਚੰਦ ਚਾੜ੍ਹੀ ਜਾਂਦੇ ਹੈਗੇ। ਇਹ ਆਪਣਾ ਕੰਮ ਕਰਦੇ ਨਹੀਂ, ਇਹਨਾਂ ਦੇ ਤਾਂ ਫੈਕਟਰੀਆਂ ਤੇ ਨਿਗਾਹ ਕਿ ਟਰੀਟਮੈਂਟ ਪਲਾਂਟ ਲੱਗਿਆ ਵਾ ਨਹੀਂ ਤੇ ਤੁਸੀਂ ਅੱਖਾਂ ਬੰਦ ਰੱਖਿਓ, ਤੁਹਾਡਾ ਸਾਜੋ ਸਮਾਨ ਤੁਹਾਡੇ ਤੱਕ ਪਹੁੰਚ ਜਾਏਗਾ।
ਇਹਨਾਂ ਨੇ ਦੋਏ ਹੱਥ ਰੰਗੇ ਨੇ ਤੇ ਸਭ ਤੋਂ ਵੱਡੀ ਗੱਲ, ਇਸ ਪਾਸੇ ਵੱਲ ਕੋਈ ਧਿਆਨ ਨਹੀਂ। ਵਿਧਾਨ ਸਭਾ ਦੀ ਕਮੇਟੀ ਨੇ ਜਾਂਚ ਕਰ ਲਈ, 650 ਕਰੋੜ ਰੁਪਇਆ ਬੁੱਢੇ ਨਾਲੇ ਵਾਸਤੇ ਸਰਕਾਰ ਨੇ ਅਲਾਟ ਕੀਤਾ। ਕਹਿੰਦੇ ਉਹਦੀ ਤਾਂ DPR ਹੀ ਚੱਜ ਦੀ ਨਹੀਂ। ਅਧਿਕਾਰੀਆਂ ਤੇ ਗਾਜ ਡਿੱਗ ਪਈ। ਉਹਨਾਂ ਅਧਿਕਾਰੀਆਂ ਦੇ ਨਾ ਪਹਿਲਾਂ ਜਾਇਦਾਦਾਂ ਦੀ ਜਾਂਚ ਕਰਾ ਲਓ ਵੀ ਕਿੰਨੀ ਕਿੰਨੀ ਬਣ ਗਈ ਉਹਨਾਂ ਦੀ। ਸੋ ਸੰਤ ਬਾਬਾ ਸੀਚੇਵਾਲ ਮੈਂਬਰ ਨੇ ਪੰਜਾਬ ਪ੍ਰਦੂਸ਼ਣ ਰੋਕਥਾਮ ਬੋਰਡ ਦੇ ਤੇ ਮੈਂਬਰ ਰਾਜ ਸਭਾ ਵੀ ਨੇ। ਆ ਬਾਬਾ ਜੀ ਨੇ ਤਾਂ ਧੁੱਸੀ ਬੰਨ ਨੂੰ ਬੰਨ ਮਾਰ ਕੇ 12 ਦਿਨ ਉਹ ਮਸ਼ੀਨ ਆਪ ਚਲਾਈ, ਜਿਹਦੇ ਨਾਲ ਭਰਿਆ ਗਿਆ। 12-12 ਘੰਟੇ ਮਸ਼ੀਨ ਚਲਾਉਂਦੇ ਰਹੇ, 18 ਦਿਨ ਚ ਕਰਤਾ ਜਿਹੜਾ ਮਹਿਕਮੇ ਨੇ 100 ਦਿਨ ਕਿਹਾ ਸੀ। ਕਾਸ਼ ਜੇ ਸਾਡੇ ਸਮਾਜ ਵਿੱਚ ਇਸ ਤਰ੍ਹਾਂ ਦੇ ਲੋਕ ਪੈਦਾ ਹੋ ਜਾਣ। ਆ ਜਿਹੜੇ ਜਿੰਨੇ ਕਾਰ ਸੇਵਾ ਵਾਲੇ ਬਾਬੇ ਐ, ਲਾ ਦਿਓ ਇਹਨਾਂ ਨੂੰ ਸੜਕਾਂ ਤੇ, ਤੇ ਇਹਨਾਂ ਕੰਮਾਂ ਵਾਸਤੇ ਨਾ ਟੋਲ ਟੈਕਸ ਲੈਣਗੇ, ਥੋਤੋਂ 10-10 ਰੁਪਏ ਇਕੱਠੇ ਕਰਕੇ ਟੋਕਰੇ 'ਚ ਬਣਾ ਦੇਣਗੇ। ਇਹਦੇ ਵਿੱਚ ਕੀ ਹੋਇਆ ਕਿ ਇਹ ਮਾਮਲਾ ਬਹੁਤ ਵੱਡਾ ਹੈ। ਇਹਦੇ ਵਿੱਚ ਜਿਹੜੇ ਉੱਥੋਂ ਦੇ ਡਿਪਟੀ ਕਮਿਸ਼ਨਰ ਨੇ ਸਾਕਸ਼ੀ ਸਾਹਨੀ, ਉਹਨਾਂ ਨੂੰ ਵੀ ਬੁਲਾਇਆ ਗਿਆ। ਨਗਰ ਨਿਗਮ ਦੇ ਕਮਿਸ਼ਨਰ ਨੇ ਉੱਥੋਂ ਦੇ, ਉਹਨਾਂ ਨੂੰ ਵੀ ਸੱਦਿਆ ਗਿਆ। ਜਿਹੜੇ ਪ੍ਰਦੂਸ਼ਣ ਰੋਕਥਾਮ ਬੋਰਡ ਦੇ ਅਧਿਕਾਰੀ ਨੇ ਉੱਥੋਂ ਦੇ, ਉਹ ਵੀ ਸੱਦੇ ਗਏ। ਗ੍ਰਾਮੀਣ ਵਿਕਾਸ ਵਿਭਾਗ, ਜਿਹਨੂੰ ਪੇਂਡੂ ਵਿਕਾਸ ਵਿਭਾਗ ਕਹਿੰਦੇ ਆ, ਇਸੇ ਤਰ੍ਹਾਂ ਰਾਜਸਥਾਨ ਤੱਕ ਕੈਂਸਰ ਫੈਲ ਰਿਹਾ। ਆ ਜੇ ਹੁਣ ਕੱਲ ਆਪਾਂ ਰਿਪੋਰਟ ਦੇ ਕੇ ਹਟੇ ਆ ਪਾਣੀ ਵਾਲੀ, ਕਿ ਪਾਣੀ ਦੀ ਕਿੱਡੀ ਵੱਡੀ ਸਮੱਸਿਆ ਹੈ। ਸੋ ਇਸ ਮਾਮਲੇ ਦੇ ਵਿੱਚ ਪ੍ਰਦੂਸ਼ਣ ਰੋਕਣ ਦਾ ਟਾਰਗੇਟ ਪੂਰਾ ਨਹੀਂ ਹੋਇਆ, ਕਿਉਂਕਿ ਸਾਰੀ ਜਾੜੀ ਹੈ। ਉੱਥੋਂ ਦੇ ਡੇਅਰੀਆਂ ਜਿਹੜੀਆਂ ਗੋਹਾ ਪਾ ਰਹੀਆਂ ਨੇ, ਕਹਿੰਦੇ ਹੁਣ ਉਹਨਾਂ ਦੇ ਮਾਲਕਾਂ ਦੇ ਵੀ ਚਲਾਨ ਹੋਣਗੇ। ਗਊਸ਼ਾਲਾ ਸ਼ਮਸ਼ਾਨ ਘਾਟ ਨੇੜੇ ਪੰਪਿੰਗ ਸਟੇਸ਼ਨ, ਉਹਦੀ ਉਸਾਰੀ ਤੇ ਬਾਕੀ ਕੰਮ ਅੱਧ 'ਚ ਹੀ ਲਟਕਿਆ ਪਿਆ। ਉੱਥੇ ਇੱਕ ਤਾਜਪੁਰ ਰੋਡ ਹੈ, ਉਹ ਤੇ ਸਭ ਤੋਂ ਵੱਧ ਡੇਅਰੀਆਂ ਨੇ ਤੇ ਗੋਹਾ ਬੁੱਢੇ ਨਾਲੇ 'ਚ। ਇਹ ਸਾਰੀਆਂ ਚੀਜ਼ਾਂ ਜਿਹੜੀਆਂ ਨੇ, ਇਹਦੇ ਵਿੱਚ ਉਹਨਾਂ ਨੇ ਕਿ ਕਿਵੇਂ ਰਸਾਇਣ ਵਾਲਾ ਪਾਣੀ ਉੱਥੇ ਪੈ ਰਿਹਾ ਹੈ, ਇਹ ਸਾਰੇ ਦੇ ਵਿੱਚ ਬਹੁਤ ਵੱਡੀ ਗੱਲ ਉਹਨਾਂ ਨੇ ਕੀਤੀ ਹੈ, ਜਿਹੜੀ ਕਿ ਇਹ ਕਮੇਟੀ ਦਾ ਲਾਗੂ ਹੁੰਦਾ ਨਹੀਂ ਹੁੰਦਾ। ਅੱਖਾਂ ਪੱਕ ਗਈਆਂ, ਕੰਨ ਥੱਕ ਗਏ, ਲੇਕਿਨ ਬੁੱਢੇ ਨਾਲੇ ਦੇ ਵਿੱਚ ਪਾਣੀ ਪਾਉਣ ਦਾ ਕੰਮ ਕਦੇ ਨਹੀਂ ਰੁਕਿਆ।
ਜੀ। ਸੋ ਅੱਜ ਦੇ ਪ੍ਰੋਗਰਾਮ ਦੇ ਵਿੱਚ ਨੇ ਢਿੱਲੋਂ ਸਾਹਿਬ, ਤੁਸੀਂ ਪ੍ਰੋਗਰਾਮ ਦਾ ਹਿੱਸਾ ਬਣੇ, ਤੁਹਾਡਾ ਬਹੁਤ ਬਹੁਤ ਸ਼ੁਕਰੀਆ ਜੀ।
ਬਹੁਤ ਸ਼ੁਕਰੀਆ, ਮਿਹਰਬਾਨੀ।
ਸੋ ਪ੍ਰੋਗਰਾਮ ਲੈ ਕੇ ਕੱਲ ਫੇਰ ਹਾਜ਼ਰ ਹੋਵਾਂਗੇ, ਧੰਨਵਾਦ।